ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ, ਅਤੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਕਰਨਾ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਇਸ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਉਹ ਕਿਹੜੇ 4 ਸੰਕੇਤ ਹਨ ਜਿਨ੍ਹਾਂ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਹੁਣ ਸਾਡੀ ਜ਼ਿੰਦਗੀ ਬਦਲਣ ਵਾਲੀ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ, ਉਦੋਂ ਪਹਿਲਾਂ ਸਾਨੂੰ ਇਹ 4 ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਸੋ ਕਿਹੜੇ ਨੇ, ਸਾਰੇ ਸ਼ੇਅਰ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਹੁਣ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਕਸਰ ਜਦੋਂ ਜ਼ਿੰਦਗੀ ਦੇ ਵਿੱਚ ਸਾਨੂੰ ਮੁਸ਼ਕਲਾਂ ਆਉਂਦੀਆਂ ਹਨ, ਚਾਹੇ ਆਪਾਂ ਵਾਹਿਗੁਰੂ ਜੀ ਦੀ ਚਰਨੀ ਲੱਗੇ ਹੁੰਦੇ ਹਾਂ, ਫਿਰ ਵੀ ਸਾਡਾ ਜਿਹੜਾ ਭਰੋਸਾ ਹੈ, ਉਹ ਸਾਡਾ ਵਿਸ਼ਵਾਸ ਕਿਤੇ ਨਾ ਕਿਤੇ ਡਗਮਗਾ ਹੀ ਜਾਂਦਾ ਹੈ ਤੇ ਸਾਨੂੰ ਕੁਝ ਸਾਈਨ ਜਾਂ ਫਿਰ ਸਾਨੂੰ ਕੁਝ ਇਹੋ ਜਿਹੇ ਸੰਕੇਤ ਮਿਲਦੇ ਹਨ, ਪਰ ਅਸੀਂ ਉਹਨਾਂ ਨੂੰ ਸਮਝ ਨਹੀਂ ਪਾਉਂਦੇ। ਸੋ ਅੱਜ ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਕਿ ਆਪਾਂ ਸਹੀ ਤਰੀਕੇ ਨਾਲ ਇਹ ਚੀਜ਼ਾਂ ਨੂੰ ਸਮਝ ਸਕੀਏ ਵੀ ਜਦੋਂ ਸਾਡੀ ਜ਼ਿੰਦਗੀ ਵਿੱਚ ਕੁਝ ਵੀ ਹੁੰਦਾ ਹੈ, ਹਰ ਇੱਕ ਚੀਜ਼ ਪਿੱਛੇ ਕੁਝ ਨਾ ਕੁਝ ਮਕਸਦ ਹੁੰਦਾ ਹੈ, ਪਰ ਇਹ ਚੀਜ਼ ਪਿੱਛੇ ਕੁਝ ਨਾ ਕੁਝ ਇਸ਼ਾਰਾ ਹੁੰਦਾ ਹੈ। ਪਰਮਾਤਮਾ ਵੱਲੋਂ ਸਾਡੇ ਲਈ ਇਹ ਇਸ਼ਾਰਾ ਹੁੰਦਾ ਹੈ। ਮੰਨ ਲਓ ਤੁਸੀਂ ਕੁਝ ਕਰ ਰਹੇ ਹੋ, ਕੋਈ ਕੰਮ ਕਰ ਰਹੇ ਹੋ ਤੇ ਤੁਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਅੱਗੇ ਵੱਧ ਗਏ ਹੋ, ਜਾਂ ਫਿਰ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਕਿ ਇੱਕ ਸੜਕ ਚੱਲ ਰਹੀ ਹੈ, ਸੜਕ ਤੇ ਗੱਡੀਆਂ ਬਹੁਤ ਸਾਰੀਆਂ ਲੰਘ ਰਹੀਆਂ ਨੇ, ਭਰੀ ਹੋਈ ਸੜਕ ਹੈ, ਪਰ ਉਹ ਸੜਕ ਇੱਕਦਮ ਕਲੋਜ਼ ਹੋ ਜਾਵੇ, ਇੱਕਦਮ ਬੰਦ ਹੋ ਜਾਵੇ। ਠੀਕ ਉਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਕੋਈ ਕੰਮ ਚੱਲ ਰਿਹਾ ਹੈ, ਕੁਝ ਅਸੀਂ ਕਰ ਰਹੇ ਹਾਂ, ਪਰ ਉਹ ਚੀਜ਼ ਇੱਕਦਮ ਬੰਦ ਹੋ ਜਾਵੇ, ਫਿਰ ਤੁਸੀਂ ਸੋਚੋਗੇ ਵੀ ਇਹਦੇ ਪਿੱਛੇ ਇਹ ਕਿਹੜਾ ਸੰਕੇਤ ਹੈ। ਦੇਖੋ ਜੀ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਪਰਮਾਤਮਾ ਜਦੋਂ ਸਾਡੀ ਜ਼ਿੰਦਗੀ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਕਿ ਬ੍ਰਹਮੰਡ ਜਿਹੜਾ ਹੈ, ਉਹ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੰਗੇ ਲਈ ਕਰ ਰਿਹਾ ਹੁੰਦਾ ਹੈ। ਇੱਕ ਸਾਨੂੰ ਉਸ ਤੋਂ ਵੀ ਚੰਗੀ ਜਗ੍ਹਾ ਤੇ ਪਹੁੰਚਾਉਣ ਵਾਸਤੇ ਉਹ ਚੀਜ਼ ਹੋ ਰਹੀ ਹੁੰਦੀ ਹੈ, ਪਰ ਅਸੀਂ ਉਸ ਨੂੰ ਨੈਗੇਟਿਵ ਤੌਰ ਤੇ ਦੇਖਦੇ ਹਾਂ।
ਜਦੋਂ ਇੱਕਦਮ ਸਭ ਕੁਝ ਰੁਕ ਗਿਆ ਹੈ, ਸਾਨੂੰ ਲੱਗਦਾ ਹੈ ਬਸ ਸਭ ਕੁਝ ਖਤਮ ਹੋ ਗਿਆ ਹੈ, ਅਸੀਂ ਇਸ ਤੋਂ ਬਾਅਦ ਹੁਣ ਕੀ ਕਰਾਂਗੇ। ਉਹ ਸਭ ਤੋਂ ਪਹਿਲਾ ਸੰਕੇਤ ਵੀ ਸਾਡੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਕੁਝ ਵੱਡਾ ਹੋਣ ਵਾਲਾ ਹੈ। ਠੀਕ ਹੈ। ਦੂਸਰਾ ਸੰਕੇਤ ਹੈ, ਤੁਸੀਂ ਮੰਨ ਲਓ ਵੀ ਗੁਰਬਾਣੀ ਦਾ ਪਾਠ ਕਰਦੇ ਹੋ, ਮਨ ਵਿੱਚ ਵੀ ਸ਼ੱਕ ਹੈ, ਉਦਾਸ ਹੈ, ਪਰ ਤੁਸੀਂ ਫਿਰ ਵੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹੋ, ਵਾਹਿਗੁਰੂ ਜੀ ਮੈਂ ਹੁਣ ਸਭ ਕੁਝ ਤੁਹਾਡੇ ਤੇ ਛੱਡ ਰਿਹਾ ਹਾਂ, ਤੁਸੀਂ ਜਾਣੋ ਜੋ ਮੇਰੀ ਜ਼ਿੰਦਗੀ ਵਿੱਚ ਹੋਇਆ ਤੁਹਾਨੂੰ ਪਤਾ ਹੈ, ਪਰ ਮੈਂ ਹੁਣ ਸਭ ਕੁਝ ਤੁਹਾਡੇ ਤੇ ਛੱਡ ਦਿੱਤਾ ਹੈ, ਮੈਂ ਆਪਣਾ ਕੰਮ ਜ਼ਰੂਰ ਕਰਾਂਗਾ ਜਾਂ ਫਿਰ ਕਰਾਂਗੀ, ਪਰ ਮੈਨੂੰ ਹੁਣ ਤੁਹਾਡੇ ਤੇ ਯਕੀਨ ਹੈ। ਤੁਹਾਡੇ ਤੇ ਛੱਡਣਾ ਮਤਲਬ ਕਿ ਸਰੈਂਡਰ ਕਰ ਰਿਹਾ ਹਾਂ, ਮੈਂ ਹੁਣ ਇਸ ਚੀਜ਼ ਤੋਂ ਬਾਹਰ ਨਿਕਲ ਰਿਹਾ ਹਾਂ, ਟੈਨਸ਼ਨ ਚੋਂ ਇਸ ਤੋਂ ਬਾਹਰ ਨਿਕਲ ਰਿਹਾ ਹਾਂ, ਮੈਂ ਆਪਣੇ ਕੰਮ ਤੇ ਫੋਕਸ ਕਰਾਂਗਾ। ਇਸ ਤੋਂ ਪਹਿਲੇ ਕੀ ਹੋਇਆ ਮੈਂ ਉਸ ਚੀਜ਼ ਨੂੰ ਨੋਟਿਸ ਨਹੀਂ ਕਰਾਂਗਾ, ਮੈਂ ਉਸ ਚੀਜ਼ ਤੇ ਧਿਆਨ ਨਹੀਂ ਦੇਵਾਂਗਾ, ਮੈਂ ਆਪਣੇ ਕੰਮ ਵੱਲ ਹੀ ਧਿਆਨ ਦੇਵਾਂਗਾ, ਪਰ ਮੈਂ ਤੁਹਾਡੇ ਤੇ ਸਭ ਕੁਝ ਛੱਡ ਦਿੱਤਾ ਹੈ। ਇਹ ਹੈ ਦੂਸਰਾ ਸੰਕੇਤ। ਜਦੋਂ ਤੁਹਾਡੇ ਮਨ ਵਿੱਚ ਇਹ ਚੀਜ਼ ਆਉਣ ਲੱਗੇ ਕਿ ਮੈਨੂੰ ਹੁਣ ਪਰਵਾਹ ਨਹੀਂ ਕਰਨੀ, ਮੈਂ ਤਾਂ ਹੁਣ ਸਭ ਰੱਬ ਦੇ ਉੱਤੇ ਛੱਡ ਦਿੱਤਾ ਹੈ, ਚਾਹੇ ਜਿੰਨੇ ਟਾਈਮ 'ਚ ਮਰਜ਼ੀ ਹੋਵੇ, ਜਦੋਂ ਮਰਜ਼ੀ ਹੋਵੇ, ਜਿਸ ਵੇਲੇ ਮਰਜ਼ੀ ਹੋਵੇ, ਪਰਮਾਤਮਾ ਹੀ ਕਰੇਗਾ, ਉਹਨਾਂ ਦੇ ਉੱਤੇ ਸਭ ਕੁਝ ਛੱਡ ਦਿੱਤਾ ਹੈ, ਮੈਂ ਆਪਣੇ ਕੰਮ ਵੱਲ ਧਿਆਨ ਦੇਣਾ ਹੈ। ਅਗਰ ਤੁਹਾਨੂੰ ਅੰਦਰੋਂ ਇਹ ਫੀਲਿੰਗ ਆਉਣ ਲੱਗ ਗਈ ਤਾਂ ਇਹ ਦੂਸਰਾ ਸੰਕੇਤ ਹੈ, ਸਾਡੀ ਜ਼ਿੰਦਗੀ ਵਿੱਚ ਹੁਣ ਕੁਝ ਵੱਡਾ ਹੋਣ ਵਾਲਾ ਹੈ। ਹੁਣ ਆਪਾਂ ਆਉਂਦੇ ਹਾਂ ਆਪਣੇ ਤੀਸਰੇ ਸੰਕੇਤ ਤੇ। ਤੇ ਤੀਸਰਾ ਸੰਕੇਤ ਕੀ ਹੁੰਦਾ ਹੈ ਕਿ ਸਾਡਾ ਮਾਈਂਡ ਜਿਹੜਾ ਹੈ, ਸਾਡਾ ਜਿਹੜਾ ਦਿਮਾਗ ਹੈ, ਉਹ ਬਦਲਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਨਜ਼ਰੀਆ ਬਦਲਣਾ ਸ਼ੁਰੂ ਹੋ ਜਾਂਦਾ ਹੈ। ਕਿਸ ਤਰੀਕੇ ਨਾਲ ਸਾਡਾ ਇੱਕਦਮ ਚੱਲ ਰਿਹਾ ਸੀ, ਉਹ ਇੱਕਦਮ ਬੰਦ ਹੋ ਗਿਆ। ਅਸੀਂ ਹੁਣ ਉਸ ਤੋਂ ਬਾਅਦ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਸਰੈਂਡਰ ਕਰ ਦਿੱਤਾ। ਅਸੀਂ ਕਿਹਾ ਕਿ ਗੁਰੂ ਸਾਹਿਬ ਜੀ, ਜੋ ਵੀ ਤੁਸੀਂ ਕਰੋਗੇ ਉਹ ਮੈਨੂੰ ਮਨਜ਼ੂਰ ਹੈ, ਮੈਂ ਸਭ ਕੁਝ ਤੁਹਾਡੇ ਉੱਤੇ ਹੀ ਛੱਡ ਦਿੱਤਾ ਹੈ, ਤੁਸੀਂ ਜੋ ਕਰੋਗੇ ਉਹੀ ਮੈਨੂੰ ਮਨਜ਼ੂਰ ਹੈ, ਮੈਂ ਤਾਂ ਸਿਰਫ ਆਪਣਾ ਕੰਮ ਕਰ ਰਿਹਾ ਹਾਂ। ਉਸ ਤੋਂ ਬਾਅਦ ਤੁਸੀਂ ਆਪਣਾ ਅਗਲਾ ਸਟੈਪ ਲੈਂਦੇ ਹੋ। ਸਟੈਪ ਲੈਣ ਤੋਂ ਬਾਅਦ ਕੁਝ ਨਾ ਕੁਝ ਸਾਡੀ ਜ਼ਿੰਦਗੀ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ, ਕੁਝ ਫਰਕ ਪੈਣੇ ਸ਼ੁਰੂ ਹੋ ਜਾਂਦੇ ਹਨ। ਵੈਸੇ ਵੀ ਕਈ ਵਾਰ ਅਸੀਂ ਇਹ ਦੇਖਿਆ ਹੁੰਦਾ ਹੈ ਕਿ ਜਦੋਂ ਅਸੀਂ ਪਰਮਾਤਮਾ ਦੇ ਉੱਪਰ ਕਿਸੇ ਗੱਲ ਨੂੰ ਛੱਡ ਦਿੰਦੇ ਹਾਂ, ਚਾਹੇ ਤੁਸੀਂ ਰਾਮ ਨੂੰ ਮੰਨਦੇ ਹੋ, ਵਿਸ਼ਨੂੰ ਭਗਵਾਨ ਨੂੰ ਮੰਨਦੇ ਹੋ, ਗੋਡ ਨੂੰ ਮੰਨਦੇ ਹੋ, ਅੱਲਾ ਨੂੰ ਮੰਨਦੇ ਹੋ ਜਾਂ ਫਿਰ ਵੈਸ਼ਨੋ ਮਾਤਾ ਨੂੰ ਮੰਨਦੇ ਹੋ, ਕਿਸੇ ਵੀ ਦੇਵੀ ਦੇਵਤੇ ਨੂੰ, ਪਰਮਾਤਮਾ ਦੇ ਕਿਸੇ ਵੀ ਰੂਪ ਨੂੰ ਮੰਨਦੇ ਹੋ, ਤੁਸੀਂ ਉਸ ਉੱਤੇ ਸਾਰੀ ਗੱਲ ਨੂੰ ਛੱਡ ਦਿੰਦੇ ਹੋ ਅਤੇ ਆਪਣੇ ਕੰਮ ਤੇ ਫੋਕਸ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਨੂੰ ਇੱਕ ਅਲੱਗ ਹੀ ਐਨਰਜੀ ਮਹਿਸੂਸ ਹੋਣ ਲੱਗ ਜਾਂਦੀ ਹੈ। ਤੁਹਾਡੇ ਅੰਦਰ ਇੱਕ ਪੋਜ਼ੀਟਿਵ ਸੋਚ ਸ਼ੁਰੂ ਹੋ ਜਾਂਦੀ ਹੈ ਤੇ ਤੁਸੀਂ ਆਪਣੇ ਅੰਦਰ ਇੱਕ ਅਲੱਗ ਹੀ ਫੀਲਿੰਗ ਮਹਿਸੂਸ ਕਰਦੇ ਹੋ। ਫਿਰ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਥੋੜ੍ਹਾ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਤੁਹਾਡਾ ਜਿਹੜਾ ਦਿਮਾਗ ਹੈ ਉਹ ਵੀ ਚੇਂਜ ਹੋ ਜਾਂਦਾ ਹੈ, ਤੁਹਾਡੇ ਜਿਹੜੀ ਸੋਚ ਹੈ, ਨਜ਼ਰੀਆ ਹੈ, ਉਹ ਵੀ ਬਦਲ ਜਾਂਦਾ ਹੈ ਅਤੇ ਤੁਸੀਂ ਸੋਚੋਗੇ ਕਿ ਵੀ ਜੇ ਉਹ ਚੀਜ਼ ਮੇਰੀ ਜ਼ਿੰਦਗੀ ਵਿੱਚ ਨਾ ਹੁੰਦੀ ਤਾਂ ਫਿਰ ਅੱਜ ਇਹ ਵਧੀਆ ਨਾ ਹੁੰਦਾ, ਕਿਉਂਕਿ ਉਹ ਸਮਾਂ ਆਇਆ ਸੀ ਤਾਂ ਹੀ ਅੱਜ ਇਹ ਸਭ ਕੁਝ ਬਦਲਿਆ ਹੈ, ਉਹ ਹੋਣਾ ਜ਼ਰੂਰੀ ਸੀ। ਤੁਸੀਂ ਇਹ ਸੋਚੋਗੇ, ਠੀਕ ਹੈ, ਫਿਰ ਉਹ ਨਜ਼ਰੀਆ ਸਾਡਾ ਬਦਲਣਾ ਸ਼ੁਰੂ ਹੋ ਜਾਂਦਾ ਹੈ। ਇਹ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ, ਇਹ ਮੈਂ ਖੁਦ ਦੇ ਐਕਸਪੀਰੀਅੰਸ ਤੋਂ ਦੱਸ ਰਹੀ ਹਾਂ, ਕਿਉਂਕਿ ਮੇਰੀ ਜ਼ਿੰਦਗੀ ਵੀ ਇੱਕਦਮ ਰੁਕ ਗਈ ਸੀ। ਉਸ ਤੋਂ ਬਾਅਦ ਪਰਮਾਤਮਾ 'ਤੇ ਮੈਂ ਛੱਡ ਦਿੱਤਾ ਸੀ। ਉਸ ਤੋਂ ਬਾਅਦ ਮੇਰਾ ਜਿਹੜਾ ਨਜ਼ਰੀਆ ਸੀ ਉਹ ਚੇਂਜ ਹੋ ਗਿਆ। ਵਾਕਈ ਇਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਸੀ। ਔਖਾ ਸਮਾਂ ਜਿਹੜਾ ਆਉਂਦਾ ਹੈ ਬੰਦੇ 'ਤੇ, ਇਨਸਾਨ 'ਤੇ, ਉਹ ਮੁਸ਼ਕਲਾਂ ਭਰਿਆ ਸਮਾਂ ਆਉਂਦਾ ਹੈ, ਉਹ ਕਿਸੇ ਮਕਸਦ ਦੇ ਨਾਲ ਆਉਂਦਾ ਹੈ। ਕਿਸੇ ਨੂੰ ਵਾਹਿਗੁਰੂ ਨੇ ਆਪਣੇ ਚਰਨੀ ਲਾਣਾ ਹੁੰਦਾ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਅਹਿਸਾਸ ਕਰਾਉਣਾ ਹੁੰਦਾ ਹੈ, ਕਿਸੇ ਨੂੰ ਬਾਕੀ ਲੋਕਾਂ ਦੇ ਜਿਹੜਾ ਆਪਣਾਪਨ ਹੁੰਦਾ ਹੈ, ਆਪਣਾ ਪਰਾਇਆ ਹੁੰਦਾ ਹੈ, ਉਹਨਾਂ ਦੇ ਚਿਹਰਿਆਂ ਤੋਂ ਨਕਾਬ ਹਟਾਉਣਾ ਹੁੰਦਾ ਹੈ। ਹਰ ਇੱਕ ਚੀਜ਼ ਦੇ ਪਿੱਛੇ ਕੁਝ ਨਾ ਕੁਝ ਮਕਸਦ ਜ਼ਰੂਰ ਹੁੰਦਾ ਹੈ। ਪਰਮਾਤਮਾ ਦਾ, ਵਾਹਿਗੁਰੂ ਦਾ, ਅੱਲਾ ਦਾ, ਹਰ ਇੱਕ ਚੀਜ਼ ਦੇ ਪਿੱਛੇ ਕੋਈ ਮਕਸਦ ਜ਼ਰੂਰ ਹੁੰਦਾ ਹੈ, ਪਰ ਉਹ ਮਕਸਦ ਸਾਨੂੰ ਸਮਝ ਨਹੀਂ ਆਉਂਦਾ, ਸਾਨੂੰ ਉਸ ਸਮੇਂ ਸਮਝ ਨਹੀਂ ਆਉਂਦਾ, ਪਰ ਬਾਅਦ ਵਿੱਚ ਸਾਨੂੰ ਅਹਿਸਾਸ ਹੁੰਦਾ ਹੈ ਵੀ ਜੋ ਵੀ ਹੋ ਰਿਹਾ ਸੀ ਸਾਡੇ ਚੰਗੇ ਲਈ ਹੋ ਰਿਹਾ ਸੀ, ਜੋ ਹੋ ਰਿਹਾ ਸਾਡੇ ਚੰਗੇ ਲਈ ਹੋ ਰਿਹਾ ਹੈ। ਅੱਜ ਬੇਸ਼ੱਕ ਤੁਹਾਨੂੰ ਇਹ ਫੀਲ ਹੋ ਰਿਹਾ ਹੋਵੇ ਕਿ ਮੇਰੀ ਜ਼ਿੰਦਗੀ ਤਾਂ ਬਸ ਖਤਮ ਹੋ ਗਈ ਹੈ, ਹੁਣ ਕੁਝ ਵੀ ਨਹੀਂ ਬਚਿਆ, ਪਰ ਜੇ ਤੁਹਾਡੀ ਜ਼ਿੰਦਗੀ ਵਿੱਚ ਇਹ ਚੀਜ਼ਾਂ ਹੋ ਰਹੀਆਂ ਹਨ ਤਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਆਉਣ ਵਾਲਾ ਹੈ। ਸਾਡੀ ਤੀਸਰੀ ਚੀਜ਼, ਤੁਹਾਡਾ ਨਜ਼ਰੀਆ ਬਦਲਣਾ ਸ਼ੁਰੂ ਹੋ ਜਾਵੇਗਾ, ਸੋਚ ਬਦਲਣੀ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ।
ਅਗਰ ਮੇਰੀ ਜ਼ਿੰਦਗੀ ਵਿੱਚ ਇਹ ਚੀਜ਼ ਹੋਈ ਸੀ, ਇਹਦੇ ਪਿੱਛੇ ਕੋਈ ਰੀਜ਼ਨ ਸੀ ਤੇ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਮੇਰੇ ਇਸ ਚੰਗੇ ਲਈ ਇਹਦਾ ਹੋਣਾ ਬਹੁਤ ਜ਼ਰੂਰੀ ਸੀ। ਠੀਕ ਹੈ, ਇਹ ਹੋ ਗਿਆ ਸਾਡਾ ਤੀਜਾ ਸੰਕੇਤ। ਚੌਥਾ ਸੰਕੇਤ ਹੈ, ਮੰਨ ਲਓ ਕਿ ਆਪਾਂ ਰਾਤ ਨੂੰ ਸੁੱਤੇ ਪਏ ਹਾਂ, ਕਈ ਵਾਰੀ ਆਪਾਂ ਨੂੰ ਨੈਗੇਟਿਵ ਸੁਪਨੇ ਵੀ ਆਉਂਦੇ ਹਨ, ਕਈ ਵਾਰੀ ਪੋਜ਼ੀਟਿਵ ਸੁਪਨੇ ਆਉਂਦੇ ਹਨ। ਕੁਝ ਚੰਗਾ ਵੀ ਹੁੰਦਾ ਦਿਖਾਈ ਦਿੰਦਾ ਹੈ, ਕੁਝ ਆਪਾਂ ਨੂੰ ਬੁਰਾ ਦਿਖਾਈ ਦਿੰਦਾ ਹੈ। ਤਾਂ ਕੁਝ ਇੱਦਾਂ ਦੇ ਸੰਕੇਤ ਕਿਸੇ ਹੋਰ ਦੇ ਰੂਪ ਵਿੱਚ, ਕਿਸੇ ਹੋਰ ਦੇ ਜ਼ਰੀਏ ਇਹ ਸਾਨੂੰ ਮਹਿਸੂਸ ਹੁੰਦਾ ਹੈ। ਜਦੋਂ ਆਪਾਂ ਗੁਰਬਾਣੀ ਜਪਦੇ ਹਾਂ, ਆਪਾਂ ਪਰਮਾਤਮਾ ਨੂੰ ਮੰਨਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਹਨ, ਪਰ ਸਾਨੂੰ ਸਮਝ ਨਹੀਂ ਆਉਂਦੀ ਉਸ ਸਮੇਂ, ਕਿਉਂਕਿ ਆਪਾਂ ਇੰਨੇ ਜ਼ਿਆਦਾ ਬੁੱਧੀਮਾਨ ਨਹੀਂ ਹਾਂ ਪਰਮਾਤਮਾ ਦੀ ਇੱਛਾ ਨੂੰ ਸਮਝ ਸਕੀਏ ਉਹ ਕੀ ਕਹਿਣਾ ਚਾਹੁੰਦੇ ਹਨ, ਕਿਉਂਕਿ ਆਪਾਂ ਇੰਨੇ ਜ਼ਿਆਦਾ ਹੁਸ਼ਿਆਰ ਤੇ ਆਪਾਂ ਇੰਨੇ ਜ਼ਿਆਦਾ ਤੇਜ਼ ਦਿਮਾਗ ਨਹੀਂ ਹਾਂ। ਤਾਂ ਪਰਮਾਤਮਾ ਸਾਨੂੰ ਇਸ਼ਾਰੇ ਜ਼ਰੂਰ ਦਿੰਦਾ ਹੈ, ਪਰ ਉਸ ਸਮੇਂ ਸਾਨੂੰ ਸਮਝ ਨਹੀਂ ਆਉਂਦਾ। ਅਗਰ ਤੁਹਾਨੂੰ ਵੀ ਕੁਝ ਚੰਗੇ ਸੁਪਨੇ ਆਉਣੇ ਸ਼ੁਰੂ ਹੋ ਗਏ, ਕੁਝ ਚੰਗੇ ਸੰਕੇਤ ਮਿਲਣੇ ਸ਼ੁਰੂ ਹੋ ਗਏ, ਤੇ ਤੁਹਾਡੀ ਜ਼ਿੰਦਗੀ ਵਿੱਚ ਵੀ ਇਹ ਤਿੰਨ ਚੀਜ਼ਾਂ ਜਿਹੜੀਆਂ ਪਹਿਲਾਂ ਤਿੰਨ ਸੰਕੇਤ ਮੈਂ ਦੱਸੇ ਸੀ, ਤਿੰਨ ਉਹ ਤੇ ਚੌਥਾ ਸੰਕੇਤ ਇਹ ਅਗਰ ਹੋਣਾ ਸ਼ੁਰੂ ਹੋ ਚੁੱਕਿਆ ਹੈ, ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਵਿੱਚ ਕੁਝ ਬਦਲਾਅ, ਕੁਝ ਬਹੁਤ ਵੱਡਾ ਬਦਲਾਅ ਹੋਣ ਵਾਲਾ ਹੈ, ਕੁਝ ਵੱਡੀ ਚੀਜ਼ ਹੋਣ ਵਾਲੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਕੁਝ ਵੱਡਾ ਹੋਣਾ ਸ਼ੁਰੂ ਹੋਣ ਵਾਲਾ ਹੈ, ਜੋ ਤੁਸੀਂ ਸੋਚਿਆ ਵੀ ਨਹੀਂ ਹੈ, ਜੋ ਤੁਸੀਂ ਕਦੇ ਸਮਝਿਆ ਵੀ ਨਹੀਂ ਹੈ। ਪਰ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਮੁਸ਼ਕਲਾਂ ਉਹਨਾਂ ਨੂੰ ਹੀ ਆਉਂਦੀਆਂ ਹਨ ਜਿਨ੍ਹਾਂ ਦੇ ਦਿਲ ਸਾਫ਼ ਹੁੰਦੇ ਹਨ। ਮੁਸ਼ਕਲਾਂ ਉਹਨਾਂ ਨੂੰ ਹੀ ਹੁੰਦੀਆਂ ਹਨ ਜੋ ਗੁਰੂ ਸਾਹਿਬ ਨੂੰ ਪਿਆਰੇ ਹੁੰਦੇ ਹਨ। ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਬਹੁਤ ਚੰਗੇ ਹਾਂ ਜਿਹਦੇ ਨਾਲ ਇਹ ਚੀਜ਼ ਹੋ ਰਹੀ ਹੈ, ਬਹੁਤ ਵਧੀਆ ਹਾਂ, ਪਰ ਸਾਡੇ ਵਿੱਚ ਵੀ ਕਮੀਆਂ ਹਨ, ਹਰ ਇੱਕ ਵਿੱਚ ਕਮੀਆਂ ਹੁੰਦੀਆਂ ਹਨ। ਉਹ ਕਮੀਆਂ ਜਿਨ੍ਹਾਂ ਨੂੰ ਗੁਰੂ ਸਾਹਿਬ ਇਗਨੋਰ ਕਰ ਸਕਦੇ ਨੇ, ਜਿਨ੍ਹਾਂ ਨੂੰ ਗੁਰੂ ਸਾਹਿਬ ਬਖਸ਼ ਸਕਦੇ ਨੇ, ਉਹ ਕਮੀਆਂ ਹਨ। ਪਰ ਇੱਕ ਕਮੀ ਉਹ ਹੁੰਦੀ ਹੈ ਜਿਹਦੇ ਵਿੱਚ ਸਾਡੀ ਸੋਚ ਬਹੁਤ ਗਲਤ ਹੁੰਦੀ ਹੈ, ਉਹ ਹੈ ਅਸੀਂ ਬਹੁਤ ਨੈਗੇਟਿਵ ਹੁੰਦੇ ਹਾਂ ਦੂਜਿਆਂ ਦੇ ਪ੍ਰਤੀ। ਉਹ ਚੀਜ਼ਾਂ ਅਗਰ ਆਪਣੇ ਵਿੱਚ ਨਹੀਂ ਹੈ ਤਾਂ ਪਰਮਾਤਮਾ ਜ਼ਰੂਰ ਕਿਰਪਾ ਕਰਦੇ ਨੇ। ਭਰੋਸਾ ਰੱਖੋ, ਹਿੰਮਤ ਰੱਖੋ, ਕੰਮ ਜਾਰੀ ਰੱਖੋ, ਡੋਲੋ ਨਾ, ਆਪਣੇ ਆਪ ਤੇ ਵਿਸ਼ਵਾਸ ਰੱਖੋ ਤੇ ਸਭ ਤੋਂ ਵੱਡੀ ਚੀਜ਼ ਪਰਮਾਤਮਾ ਤੇ ਵਿਸ਼ਵਾਸ ਰੱਖੋ। ਉਹ ਹਮੇਸ਼ਾ ਸਾਡੇ ਨਾਲ ਖੜ੍ਹੇ ਨੇ, ਸਾਡੇ ਚੰਗੇ ਲਈ ਕੁਝ ਨਾ ਕੁਝ ਸਾਡੇ ਚੰਗੇ ਲਈ ਹੋ ਰਿਹਾ ਹੈ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ।